ਦੋਸਤੋ, ਅੱਜ ਤੁਹਾਡੇ ਲਈ ਇੱਕ ਤੋਹਫਾ ਲੈ ਕੇ ਆਏ ਆ। ਇਹ ਜਿਹੜੀ ਬਿਲਡਿੰਗ ਆ, ਬਿਲਕੁਲ ਜਿਹੜਾ ਆਹ ਰੋਡ ਆ ਮੋਤੀ ਨਗਰ ਨੂੰ ਜਾਂਦਾ ਆ, ਸਾਹਮਣੇ ਚੰਦ ਕਦਮਾਂ ਤੇ ਮੋਤੀ ਨਗਰ ਦਾ, ਮੋਤੀ ਨਗਰ ਦੇ ਵਿੱਚ ਹੀ ਇੱਕ ਬਿਲਡਿੰਗ ਆ ਜਿਹੜੀ ਕਿ ਆਹ ਤਿੰਨ ਮੰਜ਼ਲਾ, ਇਹ ਤਿੰਨ ਮੰਜ਼ਲਾ ਜਿਹੜੀ ਬਿਲਡਿੰਗ ਆ ਤੇ ਇਹਦੇ ਵਿੱਚ ਦੋ ਪਾਸੇ ਇਹਦਾ ਰਸਤਾ ਹੈ, ਥੱਲੇ ਹਾਲ ਦਾ ਰਸਤਾ ਤੇ ਆਹ ਉੱਪਰਲੀ ਮੰਜ਼ਲੀ ਦਾ ਰਸਤਾ। ਤੇ ਇਹਦੇ ਵਿੱਚ ਲਿਫਟ ਲੱਗਣ ਦਾ ਵੀ ਜਿਹੜਾ ਆਪਸ਼ਨ ਜਿਹੜਾ ਹਜੇ ਦਿੱਤਾ ਹੋਇਆ, ਤੁਸੀਂ ਲਿਫਟ ਵੀ ਲਗਵਾ ਸਕਦੇ ਹੋ। ਸੋ ਆਹ ਦੇਖ ਸਕਦੇ ਹੋ, ਲਿਫਟ ਦਾ ਵੀ ਜਿਹੜਾ ਆਪਸ਼ਨ ਹੈਗਾ ਤੇ ਉੱਪਰ ਦੋ ਹਾਲ ਜਿਹੜੇ ਹੋਰ ਹੈਗੇ ਨੇ। ਤੇ ਜਿਹੜਾ ਇਹਦਾ ਟੋਟਲ ਰਕਬਾ ਹੈਗਾ ਇਸ ਬਿਲਡਿੰਗ ਦਾ, ਜੇ ਗੱਲ ਕਰੀਏ ਤਾਂ ਉਹ ਹੈਗਾ ਆ।
ਤਾਂ ਦੋਸਤੋ, ਤੁਸੀਂ ਆਹ ਮੋਤੀ ਨਗਰ 'ਚ ਪੈਂਦੀ ਤਿੰਨ ਮੰਜ਼ਲਾ ਇਮਾਰਤ ਤਾਂ ਦੇਖ ਹੀ ਚੁੱਕੇ ਹੋ। ਤਾਂ ਆਓ ਥੋੜਾ ਤੁਹਾਨੂੰ ਹੋਰ ਡਿਟੇਲ ਦੇ ਵਿੱਚ ਦੱਸਦੇ ਹਾਂ। ਇਹ ਜਗ੍ਹਾ 511 ਗਜ ਦੇ ਵਿੱਚ ਤਿੰਨ ਮੰਜ਼ਲਾ ਬਿਲਡਿੰਗ ਬਣੀ ਹੋਈ ਹੈ, ਜੋ ਕਿ ਕਮਰਸ਼ੀਅਲ ਹੈ ਤੇ ਇਸ ਦੇ ਵਿੱਚ 75 ਕਿਲੋ ਵਾਟ ਬਿਜਲੀ ਦਾ ਕਨੈਕਸ਼ਨ ਲੱਗਿਆ ਹੋਇਆ ਤੇ ਗਵਰਨਮੈਂਟ ਅਪਰੂਵਡ ਸਮਰਸੀਬਲ ਵੀ ਲੱਗਿਆ ਹੋਇਆ ਵਾ। ਤੇ ਇਸ ਦਾ ਰਕਬਾ 46 ਇੰਟੂ 100 ਫੁੱਟ ਹੈ ਤੇ 1380 ਸਕੁਅਰ ਫੁੱਟ ਏਰੀਆ ਕਵਰ ਹੈ ਤੇ ਜਿਸ ਤੋਂ 80,000 ਦੇ ਕਰੀਬ ਮੰਥਲੀ ਇਨਕਮ ਵੀ ਆ ਰਹੀ ਹੈ ਤੇ ਅਜੇ ਇੱਕ ਹਾਲ ਖਾਲੀ ਪਿਆ ਵਾ, ਜੋ ਕਿ ਤਕਰੀਬਨ 50,000 ਤੇ ਹੋਰ ਚੜ ਜਾਵੇਗਾ। ਤੇ ਬਾਕੀ ਤੁਸੀਂ ਜੇ ਤਿੰਨ ਮੰਜ਼ਿਲਾ ਕਮਰਸ਼ੀਅਲ ਬਿਲਡਿੰਗ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਸਕਰੀਨ ਉੱਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।